ਮਿਸ਼ਨ ਫਤਿਹ ਦੀ ਗੱਲ ਕਈ ਹੱਦ ਤੱਕ ਝੂਠੀ ਸਾਬਿਤ ਹੋ ਰਹੀ ਹੈ। ਮਾਮਲਾ ਹੈ ਬਰਨਾਲੇ ਦੇ ਨਸ਼ਾ ਛੁਡਾਊ ਕੇਂਦਰ ਦਾ, ਜਿੱਥੇ Covid ਉੱਨੀ ਨੂੰ ਲੈ ਕੇ ਪ੍ਰਬੰਧ ਸਿਰਫ ਨਾਮ ਦੇ ਹੀ ਹਨ ਅਤੇ ਮਿਸ਼ਨ ਫਤਿਹ ਦੀਆਂ ਰੱਜ ਕੇ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਸਮਾਜਿਕ ਦੂਰੀ ਅਤੇ ਮਾਸਕ ਤੋਂ ਬਿਨਾਂ ਚੱਲ ਰਿਹਾ ਹੈ ਬਰਨਾਲੇ ਦਾ ਨਸ਼ਾ ਛੁਡਾਊ ਕੇਂਦਰ। ਕੀ ਇੱਥੋਂ ਦੇ ਪ੍ਰਬੰਧਕਾਂ ਨੂੰ ਨਹੀਂ ਪਤਾ ਕਿ ਦੇਸ਼ ਕਿਸ ਭਿਆਨਕ ਬਿਮਾਰੀ ਨਾਲ ਲੜ ਰਿਹਾ ਹੈ? ਕੀ ਪ੍ਰਬੰਧਕਾਂ ਨੂੰ ਨਹੀਂ ਪਤਾ ਕਿ ਸਰਕਾਰੀ ਗਾਈਡਲਾਈਨਸ ਕੀ ਨੇ? ਆਓ ਪਾਉਂਦੇ ਹਾਂ ਇੱਕ ਨਜ਼ਰ ਖਬਰ ਤੇ।
ਸਾਡਾ ਡੇਢ ਸੌ ਦਾ ਤੇਲ ਮੱਚ ਜਾਂਦਾ ਜੀ, ਇਹ ਇੱਕ ਗੋਲੀ ਦੇ ਕੇ ਮੋੜ ਦਿੰਦੇ ਆ ਜੀ ਸਰਕਾਰੀ ਹਸਪਤਾਲ ਵਾਲੇ। ਭੀੜ ਇੱਥੇ ਬਹੁਤ ਜ਼ਿਆਦਾ ਹੁੰਦੀ ਆ, ਸਾਨੂੰ ਕਰੋਨਾ ਤੋਂ ਵੀ ਡਰ ਲੱਗਦਾ ਜੀ, ਸਾਨੂੰ ਕਰੋਨਾ ਨਾ ਹੋ ਜਾਏ ਜੀ।
ਬੰਦਾ ਪਤਾ ਨਹੀਂ ਕਿਵੇਂ ਆਉਂਦਾ, ਕਿਵੇਂ ਚੱਲ ਕੇ ਕਿਵੇਂ ਨਹੀਂ ਆਉਂਦਾ। ਪਰਸੋਂ ਮੈਨੇ ਇੱਥੇ ਬੰਦਾ ਫੜਿਆ ਹੈਗਾ, ਠੀਕ ਹੈ, ਗੋਲੀਆਂ ਵੇਚਦਾ। ਡਾਕਟਰ ਨੂੰ ਮੈਂ ਲੈ ਕੇ ਆਇਆ, ਡਾਕਟਰ ਨੇ ਆਪ ਸ਼ਰੇਆਮ ਫੜਿਆ, ਦੇਖਿਆ ਹੈਗਾ।
ਇੱਥੇ ਵਿਕਦਾ ਜੀ ਡੇਢ ਸੌ ਦਾ ਪੱਤਾ, ਸ਼ਰੇਆਮ ਵਿਕਦਾ, ਹੁਣ ਲਿਆ ਦਿੰਦੇ ਤੁਹਾਨੂੰ।
ਇਹ ਕਿਉਂ ਵਿਕਦਾ ਸਾਨੂੰ ਪੁੱਛਿਆ ਸਾਹਿਬ।
ਹੋਰ ਲੱਗੀ ਡਾਕਟਰ
ਬੋਲਿਓ ਮੜੇ
ਬਾਈ, ਬੋਲਿਓ ਵੀ ਸਾਨੂੰ ਹੈਰਾਨ ਕਰਦੇ ਆ।
ਸਾਨੂੰ ਹੈਰਾਨ ਕਰਦੇ ਆ ਜੀ, ਇੱਕ ਦਿਨ ਦੀ ਦਵਾਈ ਦਿੰਦੇ ਆ ਇਹ।
ਕਿੰਨੇ ਦਿਨਾਂ ਦੀ ਮੰਗਦੇ ਹੋ ਤੁਸੀਂ?
ਆਪਣ ਸਾਨੂੰ ਇੱਕ ਦਿਨ ਦੇ, ਅਸੀਂ ਤੀਹ ਕਿਲੋਮੀਟਰ ਤੋਂ ਉਹਨਾਂ ਕਿੱਥੋਂ ਆਈਏ ਜੀ ਰੋਜ਼?
ਬਾਈ- ਬਾਈ ਤੁਸੀਂ- ਕਿੰਨੇ ਦਿਨਾਂ ਦੀ ਦਵਾਈ ਮੰਗਦੇ ਹੋ ਤੁਸੀਂ?
ਕੰਮ ਵਾਲੇ ਬੰਦੇ ਆ ਅਸੀਂ। ਪੰਦਰਾਂ ਦਿਨਾਂ ਦੀ ਹੋਵੇ ਜੀ ਘੱਟੋ ਘੱਟ।
ਘੱਟੋ ਘੱਟ ਪੰਦਰਾਂ ਦੀ ਤਾਂ ਚਾਹੀਦੀ ਹੈ।
ਪੰਦਰਾਂ ਦਿਨਾਂ ਦੀ ਤਾਂ ਹੋਣੀ ਵੀ ਚਾਹੀਦੀ। ਪੰਦਰਾਂ ਦਿਨਾਂ ਦੀ ਦੇਣ ਜੀ, ਫੇਰ ਆ ਸਾਡਾ।
ਪੰਦਰਾਂ ਦਿਨਾਂ ਦੀ ਹੋਵੇ।
ਹੋਰ ਇੱਥੇ ਰੋਜ਼ ਕਿਹੜਾ ਹੁੰਦਾ ਜੀ? ਬਣਾਉਣਾ ਸਾਰਿਆਂ ਦੀ ਬਣਾ ਯਾਰ, ਬੋਲੋ ਤੁਸੀਂ, ਬੋਲਦੇ ਨਹੀਂ।
ਰਾਮਪੁਰੇ ਕੋਲੋਂ ਆਇਆ ਜੀ।
ਕੜਾਈਲੀ ਤੋਂ ਆਏ।
ਡੇਢ ਸੌ ਦਾ ਤੇਲ ਖਾ ਜਾਂਦਾ ਮੋਟਰਸਾਈਕਲ। ਅੱਜ ਭਦੌੜ ਗਿਆ ਪਹਿਲਾਂ, ਮੈਂ ਕਿਹਾ ਉੱਥੋਂ ਮਿਲ ਜੂਗੀ, ਭਦੌੜ ਵੀ ਜਾਏ ਤੇ ਇੱਥੇ ਵੀ ਉਹੀ ਹਾਲ, ਉੱਥੇ ਵੀ ਉਹੀ ਹਾਲ।
ਦਿਹਾੜੀਦਾਰ ਬੰਦੇ ਆ ਬਾਈ ਯਾਰ, ਇੱਕ ਦਿਨ ਦੀ ਦਵਾਈ ਦਿੰਦੇ ਆ, ਦੋ ਸੌ ਤੇਲ ਮਚਾ।
ਤੁਹਾਡੇ ਕੋਲੇ ਜਿਹੜੀ ਮੈਡੀਸਨ ਹੈ, ਇਹਦਾ ਜਿਹੜਾ ਸਟਾਕ ਹੈ, ਇਹ ਪੇਸ਼ੈਂਟਸ ਦੇ ਹਿਸਾਬ ਨਾਲ ਨਹੀਂ ਆਉਂਦਾ ਗਾ ਇਹ?
ਡਿਮਾਂਡ ਕਰਦੇ ਆ, ਕੱਲ ਡਿਮਾਂਡ ਕੀਤੀ ਆ, ਪੇਪਰ ਹੋਊਗਾ ਉਧਰ ਚੈੱਕ ਕਰ ਲਓ ਤੁਸੀਂ। ਉਸ ਤੋਂ ਬਾਅਦ ਕੱਲ ਸਾਨੂੰ ਦੋ ਹਜ਼ਾਰ ਗੋਲੀ ਮਿਲੀ।
ਕਿੰਨੀ ਡਿਮਾਂਡ ਸੀਗੀ ਤੁਹਾਡੀ?
ਉਧਰ ਚੈੱਕ ਕਰ ਲਓ, ਪੇਪਰ ਤੇ ਲਿਖੀ ਹੋਈ ਆ ਪ੍ਰੋਪਰ, ਪੇਪਰ ਚੈੱਕ ਕਰ ਲਓ ਸਰ। ਕੱਲ ਬਣਦੀ ਆ ਵੀਰੇ।
ਸਰ, ਇਹ ਜਿਹੜੇ ਲੋਕ ਅ, ਜਿਨ ਇਹਨਾਂ ਨੂੰ ਸੱਤ ਦਿਨਾਂ ਦੀ ਦਵਾਈ ਜਿਹੜੀ ਹੈਗੀ ਆ ਰਿਕਮੈਂਡ ਹੁੰਦੀ ਆ, ਲੋਟ ਹੁੰਦੀ ਆ, ਬਟ ਇਹਨਾਂ ਦਾ ਇਹ ਕਹਿਣਾ ਹੈ ਵੀ ਸਾਨੂੰ ਇੱਕ ਦਿਨ ਦੀ ਦਵਾਈ ਦੇ ਕੇ ਵਾਪਸ ਭੇਜ ਦਿੱਤਾ ਜਾਂਦਾ, ਉਹ ਰੋਜ਼ ਸਾਡੇ ਚੱਕਰ ਕਢਵਾਏ ਜਾਂਦੇ ਨੇ। ਇਸ ਦਾ ਸਰ ਇੱਕ ਦਿਨ ਦੀ ਦਵਾਈ ਦੇਣ ਦਾ ਕੀ ਕਾਰਨ ਹੈ?
ਇਸ ਦਾ ਮੁੱਖ ਕਾਰਨ ਇਹ ਹੈ ਜੀ, ਦਵਾਈ ਦੀ ਅਨਅਵੇਲੇਬਿਲਟੀ। ਉੱਪਰੋਂ ਮੈਡੀਸਿਨ ਆ ਨਹੀਂ ਰਹੀ, ਤਾਂ ਹੀ ਇਹਨਾਂ ਨੂੰ ਇੱਕ ਦਿਨ ਦੀ ਦੇ ਰਹੇ ਹਾਂ ਜੀ। ਜਦੋਂ ਹੀ ਮੈਡੀਸਿਨ ਉੱਪਰੋਂ ਆ ਗਈ, ਦੁਬਾਰਾ ਉਸੇ ਦਿਨ ਆਪਾਂ ਸੱਤ ਦਿਨ ਦੀ ਸ਼ੁਰੂ ਕਰ ਦਾਂਗੇ।
ਇਹ ਸਰ ਕਿੰਨੇ ਦਿਨਾਂ ਦਾ ਮਤਲਬ ਇਹ ਰੋਟੇਸ਼ਨ ਹੁੰਦੀ ਹੈ ਮੈਡੀਸਨ ਦੀ?
ਇਸ ਟਾਈਮ ਇਨ ਬਿਟਵੀਨ ਜਦੋਂ ਪਹਿਲਾਂ ਕਰੋਨਾ ਵਾਇਰਸ ਦੀ ਆਈ ਸੀਗੀ ਮਹਾਮਾਰੀ, ਉਦੋਂ ਆਪਾਂ ਇੱਕੀ ਦਿਨ ਤੱਕ ਦੀ ਵੀ ਦਿੱਤੀ ਹੈ ਮੈਡੀਸਿਨ, ਬਟ ਹੁਣ ਜਿਵੇਂ ਜਿਵੇਂ ਸਰਕਾਰ ਦੇ ਗਾਈਡਲਾਈਨਸ ਆ ਰਹੀਆਂ, ਹੁਣ ਅਸੀਂ ਮੈਕਸਿਮਮ ਸੱਤ ਦਿਨ ਤੱਕ ਦੀ ਦੇ ਸਕਦੇ ਹਾਂ।
ਓਕੇ, ਔਰ ਆਪਣੇ ਜਿਹੜੇ ਨਵੇਂ ਪਰਸੋਂ ਰੂਲਸ ਲਾਗੂ ਹੋਏ ਨੇ, ਆਰਡਰਸ ਆਏ ਨੇ ਨਵੇਂ ਵੀ ਪੰਜ ਸਰਵਜਨਿਕ ਜਗ੍ਹਾ ਦੇ ਉੱਤੇ ਪੰਜ ਲੋਕਾਂ ਤੋਂ ਵੱਧ ਇਕੱਠ ਨਹੀਂ ਹੋ ਸਕਦਾ, ਪਰ ਆਪਣੇ ਹਸਪੀਟਲ ਦੇ ਅੰਦਰ ਜਿੱਥੇ ਮੈਡੀਸਨ ਦਿੱਤੀ ਜਾਂਦੀ ਹੈ, ਉੱਥੇ ਕਰੀਬ ਕਰੀਬ ਸੌ ਬੰਦੇ ਦਾ ਇਕੱਠ ਹੈਗਾ ਜੀ, ਔਰ ਨਾ ਹੀ ਉੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਸੋਸ਼ਲ ਡਿਸਟੈਂਸ ਹੈ, ਨਾ ਪ੍ਰੋਪਰ ਮਾਸਕਿੰਗ ਹੈ ਉਹਨਾਂ ਦੇ ਲੋਕਾਂ ਦੇ, ਔਰ ਜਿਹੜੇ ਲੋਕ ਅੰਦਰ ਬੈਠੇ ਆ, ਨਾ ਤਾਂ ਉਹਨਾਂ ਦੇ ਮਾਸਕ ਪਾਇਆ ਹੋਇਆ ਔਰ ਨਾ ਹੀ, ਚਲੋ ਸੈਨੀਟਾਈਜ਼ਰ ਇੱਕ ਅਲੱਗ ਚੀਜ਼ ਆ, ਉਹ ਹਰ ਬੰਦੇ ਦਾ ਆਪਣਾ ਹੈਗਾ, ਪਰ ਇਹ ਸੌ ਬੰਦੇ ਦਾ ਸਰ ਇਕੱਠ ਹੋ ਰਿਹਾ, ਇਹਨੂੰ ਕਿੱਦਾਂ ਆਪਾਂ ਮਤਲਬ ਮੈਨੇਜ ਕਰਾਂਗੇ ਜਦੋਂ ਲੈਕ ਆਫ ਅਵੇਲੇਬਿਲਟੀ ਤੁਸੀਂ ਕਹਿ ਰਹੇ ਹੋ ਦਵਾਈ ਨਹੀਂ ਹੈਗੀ? ਤਾਂ ਇਹਦਾ ਸਰ ਕੀ ਹੱਲ ਕੀ ਹੈ ਇਸ ਚੀਜ਼ ਦਾ?
ਇਹੀ ਜਿਹੜਾ ਤੁਸੀਂ ਕਹਿ ਰਹੇ ਹੋ ਇਕੱਠ ਹੋਇਆ ਪਿਆ, ਇਹਦਾ ਮੁੱਖ ਕਾਰਨ ਇਹੀ ਹੈ ਜੀ, ਮੈਡੀਸਨ ਨਹੀਂ ਹੋਣ ਕਰਕੇ ਨਾ ਮਰੀਜ਼ਾਂ ਨੂੰ ਡੇਲੀ ਆਉਣਾ ਪੈਂਦਾ, ਤਾਂ ਹੀ ਉੱਥੇ ਇਕੱਠ ਹੋ ਰਿਹਾ। ਜਦੋਂ ਹੀ ਮੈਡੀਸਨ ਦੀ ਅਵੇਲੇਬਿਲਟੀ ਹੋ ਗਈ, ਉਦੋਂ ਹੀ ਠੀਕ ਹੋ ਜੂ। ਉਦੋਂ ਸੱਤ ਦਿਨ ਦੀ ਮੈਡੀਸਨ ਦੇਣ ਲੱਗ ਜਾਂਗੇ ਆਪਾਂ, ਉਸ ਤੋਂ ਬਾਅਦ ਇਹ ਦੁਬਾਰਾ ਠੀਕ ਹੋ ਜਾਊ।
ਔਰ ਜਿਹੜੇ ਆਪਣੇ ਉੱਥੇ ਮੈਡੀਸਨ ਦੇਣ ਵਾਸਤੇ ਲੋਕ ਬੈਠੇ ਹੋਏ ਆ, ਉਹਨਾਂ ਨੇ ਇੱਕ ਆ ਮਿਸਬਿਹੇਵ ਕੀਤਾ, ਤੁਹਾਡੇ ਸਾਹਮਣੇ ਆ ਪਰਚੀ, ਵੀ ਇੱਕ ਬੰਦਾ ਆਲਰੇਡੀ ਪਹਿਲਾਂ ਹੀ ਪਰੇਸ਼ਾਨ ਹੈਗਾ ਔਰ ਉਹਦੇ ਨਾਲ ਦੁਬਾਰਾ ਤੋਂ ਉਹਨੂੰ ਇਹ ਕਹਿ ਕੇ ਉਹਦੇ ਨਾਲ ਮਿਸ ਉਹਦੀ ਪਰਚੀ ਫਾੜ ਦਿੱਤੀ ਜਾਂਦੀ ਹੈ। ਇਹ ਕਿਉਂ ਸਰ? ਇਹ ਲੋਕ ਉੱਥੇ ਆਫ ਗੌਰਮੈਂਟ ਇੰਪਲੋਈਜ਼ ਨੇ ਜਾਂ ਪ੍ਰਾਈਵੇਟ ਲੋਕ ਨੇ ਉਹ?
ਇਹ ਆਪਾਂ ਜਾ ਕੇ ਬਿਲਕੁਲ ਨਹੀਂ, ਬਿਲਕੁਲ ਗੌਰਮੈਂਟ ਇੰਪਲੋਈ ਨੇ ਜੀ ਜਿਹੜੇ ਬੈਠੇ ਨੇ, ਅਤੇ ਇਹ ਆਪਾਂ ਇਹਦੀ ਗੱਲ ਕਰ ਲੈਂਦੇ ਉਹਨਾਂ ਨਾਲ ਜਾ ਕੇ ਵੀ ਇਹਨਾਂ ਨੇ ਪਰਚੀ ਕਿਉਂ ਪਾਟੀ ਜਾਂ ਮਿਸਬਿਹੇਵ ਕਿਉਂ ਕੀਤਾ ਇਹਨਾਂ ਪੇਸ਼ੈਂਟ ਨਾਲ।
ਹੁਣ ਸਰ ਕੋਈ ਹੈ ਉਮੀਦ ਵੀ ਕਦੋਂ ਤੱਕ ਇਹਨਾਂ ਦੀ ਜਿਹੜੀ ਮੈਡੀਸਨ ਦੀ ਸਪਲਾਈ ਹੈਗੀ ਹੈ ਰੈਗੂਲਰ ਹੋ ਸਕਦੀ ਹੈ?
ਨਹੀਂ, ਇਹ ਤਾਂ ਉੱਤੋਂ ਅਵੇਲੇਬਿਲਟੀ ਦੀ ਗੱਲ ਹੈ ਜੀ, ਹਜੇ ਤੱਕ ਆਪਾਂ ਨੂੰ ਪਤਾ ਨਹੀਂ ਕਦੋਂ ਅਵੇਲੇਬਲ ਹੋਊ ਮੈਡੀਸਨ। ਜਦੋਂ ਹੀ ਅਵੇਲੇਬਲ ਹੋ ਗਈ, ਆਪਾਂ ਉਸ ਦਿਨ ਤੋਂ ਹੀ ਸੱਤ ਦਿਨ ਦੀ ਮੈਡੀਸਨ ਕਰ ਦਾਂਗੇ।
Barnala ਤੋਂ ਬਲਵੰਤ ਸਿੱਧੂ ਦੀ ਰਿਪੋਰਟ, S M Z News.